ਜੀ ਹੁੰਦਾ ਗੁਰੂਆਂ ਦੇ ਨਾਮ ਤੇ ਜੀ ਗੁਰੂ ਸਾਹਿਬ ਨੇ ਜਦੋਂ ਮੁਸ਼ਕਲ ਭਈ ਹਿੰਦੁਸਤਾਨ ਨੂੰ ਉਹ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਦਿੱਲੀ ਫਿਲਕ ਜੰਜੂ ਨੂੰ ਬਚਾ ਲਿਆ ਤੁਸੀਂ ਵੀ ਜਾਣਦੇ ਜੀ ਸਿੱਖਾਂ ਦਾ ਫਲਸਫਾ ਸਿੱਖ ਸੋਚ ਕੋਈ ਆ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬੱਤ ਦਾ ਭਲਾ ਸਾਡੀ ਵੀ ਅਸੀਂ ਜਦੋਂ ਮੂਲ ਮੰਤਰ ਦਾ ਬਾਤ ਕਰਦੇ ਆ ਨਿਰਭਉ ਨਿਰਵੈਰ ਨਿਰਭਉ ਅਸੀਂ ਡਰਦੇ ਨਹੀਂ ਨਿਰਵੈਰ ਸਾਡਾ ਕਿਸੇ ਨਾਲ ਬੈਰ ਨਹੀਂ ਅਸੀਂ ਤੇ ਉਹ ਆ ਜਿਨ੍ਹਾਂ ਨੇ ਗੁਰੂ ਕੋ ਬਿੰਦ ਸਿੰਘ ਪਾਸ਼ਾ ਦੇ ਪੁੱਤ ਸ਼ਹੀਦ ਕਰਾਏ ਔਰੰਗਜ਼ੇਬ ਪਰ ਉਹਦੇ ਪੁੱਤਰ ਨੂੰ ਜਦੋਂ ਮਦਦ ਦੀ ਲੋੜ ਪਈ ਉਹ ਹੱਥ ਜੋੜ ਕੇ ਆਇਆ ਗੁਰੂ ਸਾਹਿਬ ਨੇ ਉਹਦੀ ਮਦਦ ਵੀ ਕੀਤੀ। ਉਹ ਸਿੱਖੀ ਦਾ ਮੂਲ ਆ ਨਿਰਵਾਣ। ਹਾਂ। ਜਿਹੜੀਆਂ ਸਰਕਾਰਾਂ ਉਹ ਕੋਈ ਵੀ ਜਾਂ ਜਿਹੜੇ ਪੋਲਿਟਿਸ਼ੀਅਨ ਉਹ ਥੋੜਾ ਜਿਹਾ ਮਾਹੌਲ ਕਈ ਵਾਰੀ ਖਰਾਬ ਕਰਦੇ ਆ। ਪਰ ਤੁਸੀਂ ਮਾਤਰੀ ਦਾ ਇੱਦਰ ਦੇ ਪੰਜਾਬੀ ਆਪਣੇ ਸਾਰਿਆਂ ਦੇ ਖੂਨ ਇੱਕੋ ਜਿਹਾ ਹੀ। ਹੰਗ ਹੱਥ ਪੈਰ ਇੱਕੋ ਜਿਹਾ। ਗੁਰਬਾਣੀ ਦਾ ਇੱਕ ਬਚਨ ਹੈਗਾ ਕਿ ਹਮਕਤ ਅਸੀਂ ਜਿਹੜੇ ਸ਼ੁੱਧਰ ਹਾਂ ਤੂੰ ਕਿਹੜਾ ਉੱਚਾ ਸਾਡੇ ਆਏ ਗੱਲ ਵੱਖਰੀ ਇੱਕ ਤੇ ਤੁਸੀਂ ਵੀ ਉੱਥੇ ਜਿੰਨਾਂ ਦੇ ਵਿਚਰਦੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਕਿ ਜਦੋਂ ਪੰਜਾਬ ਦੇ ਵੀ ਉੱਧਰ ਆਉਂਦੇ ਆ ਪ੍ਰਸ਼ਾਸਨ ਗੱਲ ਕਰ ਸਕਦਾ ਕਾਨੂੰਨ ਦੇ ਅਧਾਰੇ ਆਮ ਜਨਤਾ ਨੂੰ ਹੱਕ ਨਹੀਂ ਆ ਉਹ ਤੁਰੇ ਜਾਂਦੇ ਕਿਸੇ ਨੂੰ ਰੋਕੇ ਤੁਹਾਡੇ ਇੱਕ ਬੰਦੇ ਨੇ ਬੜੀਆਂ ਫਿਰਕਾ ਪ੍ਰਸਤੀ ਗੱਲਾਂ ਜਾਂ ਤੁਹਾਡੇ ਇੱਕ ਮਤਲਬ ਹਮਾ ਚੰਦੇ ਉਹਦਾ ਅਸਰ ਕਿਤੇ ਨਾ ਕਿਤੇ ਵਿਆਪਕ ਹੁੰਦਾ ਉਹ ਬੰਦੇ ਪੋਲੀਟੀਸ਼ੀਅਨ ਆ ਆਮ ਪਬਲਿਕ ਨੂੰ ਉਹ ਭਾਵੇਂ ਪੰਜਾਬ ਦਾ ਵਾ ਜਾਂ ਹਮਾ ਚੰਦਾ ਵਾ ਉਹਨਾਂ ਨੂੰ ਕੋਈ ਫਰਕ ਨਹੀਂ ਆਪਾਂ ਭਰਾਓ ਬ੍ਰਦਰੋਡ ਕੋਈ ਕੋਈ ਮਸਲਾ ਨਹੀਂ ਇਹ ਸਾਡੀਆਂ ਭੈਣਾਂ ਇਹ ਸਾਡੀਆਂ ਬੱਚੀਆਂ ਤੁਹਾਨੂੰ ਪੰਜਾਬ ਦੇ ਵਿੱਚ ਕੋਈ ਉਂਗਲ ਵੀ ਨਹੀਂ ਕਰੂਗਾ ਮੈਂ ਤੁਹਾਡੀ ਕੋਲ ਪਸੰਦੀ ਕਰ ਲਾਇਆ ਸੀ ਹਾਂਜੀ ਉਸ ਸਮੇਂ ਮੈਂ ਦੇਖ ਲਈ ਅਸਾਂ ਮੈਂ ਤੁਹਾਨੂੰ ਮੌਕਾ ਮਿਲਿਆ ਤੁਹਾਡੇ ਚਰਨਾਂ ਚ ਹਾਂਜੀ ਦੇ ਚਰਨਾ ਚਾਰਦਾ ਅਸੀਂ ਇਹ ਚਰਨ ਹੈ ਕਿ ਸਾਡੀ ਬੇਟੀਆਂ ਤੀਆਂ ਕਿਉਂਕਿ ਅਸੀਂ ਸਾਨੂੰ ਲਗਾਵ ਹੈ ਪੰਜਾਬ ਨਾਲ ਔਰ ਮੈਂ ਖੁਦ ਪੰਜਾਬ ਨਾਲ ਜੁੜਨਾ ਮੈਂ ਹਾਂਜੀ ਸਾਡੇ ਦਾਦਾ ਪਰਦਾਦਾ ਮਹਾਰਾਜ ਜੀ ਨਾਮ ਗਏ ਸੀ ਹਾਂਜੀ ਚਿਪਟਾਰਾ ਸੁਲਤਾਨ ਜੀ ਦਾ ਬਰਦਾਸ਼ਤ ਵੇ ਹੋ ਗਏ ਉਹ ਦਾ ਉਸ ਤੋਂ ਬਾਅਦ ਅਸੀਂ ਉੱਥੇ ਰਹ ਗਏ ਹਾਂਜੀ ਪਰ ਅਸੀਂ ਹੋਈ ਸੀ ਨਾ ਹੈਗੀ ਹੈ ਹਾਂਜੀ ਪਰ ਮੈਂ ਤੇ ਇਹ ਕਹਿੰਦਾ ਵੀ ਸਾਡੀ ਜਿਹੜੀ ਜ਼ਮੀਨ ਹੈ ਉੱਥੇ ਆ ਕੇ ਹਿਮਾਚਲ ਪ੍ਰਦੇਸ਼ ਵਿੱਚ ਇੱਕ ਮਰਦਾਰਾ ਸਾਭ ਵੀ ਬਣਾਇਆ ਜਾਏ ਉਹ ਵੀ ਮੈਂ ਜ਼ਮੀਨ ਦੇ ਲਈ ਪਿਆਰ ਹਾਂ ਤੁਸੀਂ ਚਾਹ ਤੇ ਤੁਹਾਨੂੰ ਇੱਕ ਸੰਦੇਸ਼ ਇਹ ਨੋਟ ਕਰ ਲਿਆ ਸੀ ਇੱਕ ਸੰਦੇਸ਼ ਅਸੀਂ ਜਿਹਨੇ ਕੁੜੀਆਂ ਆਈਆਂ ਅਗੀਆਂ ਕੁੜੀਆਂ ਆਗੀਆਂ ਇਹਨਾਂ ਦੇ ਥ्रू ਇੱਕ ਮੈਸੇਜ ਅਸੀਂ ਭੌਂਚਾਣਾ ਕਿ ਸਾਨੂੰ ਕੁਝ ਵੀ ਹੋ ਜਾਵੇ ਇਹ ਕੇ ਮੱਧ ਪ੍ਰਦੇਸ਼ ਪੰਜਾਬ ਇਹ ਇਹਨਾਂ ਦੇ ਜਿਹੜੇ ਪਾਣੀ ਪੈਣਾ ਕੋਈ ਇਕ ਹੈ ਕੋਸ਼ ਹੁੰਦਾ ਹੀ ਨਹੀਂ ਹੋ ਜਾਵੇ ਤਾਂ ਤਕ ਵੱਤੀ ਗੱਲ ਹੈ ਦੇਖੋ ਅ ਅੱਛੇ ਜਿਹੜੇ ਹਰਿਆਣਾ ਧਮਾਲ ਖਰਾਬ ਹੋਇਆ ਜਦੋਂ ਅਲੋ ਕਰਨ ਤੇ ਆ ਗਿਆ ਡਾਕਾ ਦੇ ਦੁਕਾਨਾਂ ਵੀ ਤੋੜੀਆਂ ਗਈਆਂ ਕੁਝ ਹੋਰ ਗਲਤ ਗੱਲਾਂ ਪਿਛਲੇ 100 ਸਾਲ ਦਾ ਕੀ ਪੰਜਾਬ ਦੀ ਹਿਸਟਰੀ ਇਤਿਹਾਸ ਦੇਖੋ ਕਿਵੇਂ ਕਿ ਇੱਥੇ ਖੜਕੂਆ ਦੇ ਗਿਆ ਸਾਡੇ ਸਾਡੇ ਕਿਸੇ ਨੇ ਦੂਜੇ ਨੂੰ ਮਾਰਾ ਨਹੀਂ ਗਿਆ ਮੇਰੇ ਆਪਣਾ ਪਿੰਡ ਅਬਰਸਰ ਜਦੇ ਸਾਡੇ ਪਿੰਡ ਚ 20 ਘਰ ਬ੍ਰਾਹਮਣਾਂ ਦੇ ਸੀ ਤੇ ਸਾਡੇ ਪਿੰਡ ਚ ਪੂਰਾ ਸਿੱਖ ਤੇ ਹੀ ਸਾਡਾ ਖੜਕੂਆ ਸੀ ਉਹ 20 ਘਰ ਅੱਜ ਵੀ ਪਿੰਡ ਚ ਹੈ ਮੀਆਂ ਤੇ ਕੀ ਹੋ ਗਿਆ ਕਿਸੇ ਸ਼ਰਾਰਤੀ ਨੇ ਉਸ ਵੇਲੇ ਜਿਹੜੇ ਲੋਏ ਬਾਸੇ ਕੁਛ ਨਾ ਕਰ ਸਿਰਾਰਤੀ ਬੀ। ਉਹਨਾਂ ਨੇ ਇੱਕ ਪੰਡਤਾਂ ਦਾ ਮੁੰਡਾ ਚੁੱਕ ਰਿਆ। ਜੀ ਜੀ। ਸਾਡੇ ਵਿੱਚ ਦੇ ਜਿਹੜੇ ਸਿੱਖ ਹੀ ਖੜਕੂ ਆਦਿ ਜਿਹਨੂੰ ਸਰਕਾਰ ਕੈਰੋਰਿਸਟ ਕਹਿੰਦੀ ਤਾਂ ਹੀ ਉਹਨੂੰ ਖੜਕੂ ਕਹਿੰਦੀ। ਜੀ ਜੀ। ਉਹਨਾਂ ਨੇ ਪਤਾ ਕੀਤਾ ਵੀ ਕਿੰਨੇ ਚੁੱਕਿਆ। ਪਤਾ ਕਰ ਕਿ ਉਹ ਬੰਦੇ ਲੈਂਦੇ, ਮੁੰਡਾ ਵੀ ਲੈਂਦਾ। ਜਿਨ੍ਹਾਂ ਨੇ ਚੁੱਕਿਆ ਉਹ ਥੋੜਾ ਸਰਕਾਰ ਦੇ ਨੇੜੇ। ਜੀ। ਕਈ ਵਾਰੀ ਕਰਾ ਸਰਕਾਰ ਹੀ ਨਹੀਂ ਹੁੰਦੀ। ਜੀ ਜੀ। ਉਹ ਬਦਨਾਮ ਜਦਾਂ ਹਿਮਾਚਲੂ ਕਰਦਣਗੇ ਜਾਂ ਪੰਜਾਬ ਦੀ ਗੱਲ ਜਾਂਦੇ ਇਹ ਪੋਲਿਟਿਸ਼ਨਾਂ ਦੀ ਥੇੜਾ ਧਰਮ ਨਹੀਂ ਸਿਖਾਤਾ ਆਪਸ ਵਿੱਚ ਮੈਦਾਨ ਧਰਮ ਕੋਈ ਧਰਮ ਭਾਵੇਂ ਹਿੰਦੂ ਆ ਭਾਵੇਂ ਸਿੱਖਾ ਇਹ ਬੈਗ ਨਾ ਨਹੀਂ ਸਿਖਾਉਂ ਉਹ ਫਿਰ ਉਹਨਾਂ ਕੋਲ ਮਾਫੀ ਮੰਗਾਈ ਤੇ ਮੁੰਡਾ ਉਹਨਾਂ ਨੂੰ ਵਾਪਸ ਦਿੱਤਾ ਪੰਜਾਬ ਦਾ ਖਾਕਾ ਇਹ ਆ ਜੀਓ ਤੇ ਜੀਣ ਦੋ ਸੱਦਰ ਵੀ ਬਸ ਅਸੀਂ ਦੋਈ ਗੱਲ ਇਹ ਹਿਮਾਚਲ ਦਾ ਤੇ ਆਪੇ ਸਾਡੀ ਤਾਂ ਇਹ ਧਰਮੀ ਹੈ ਗੁਰਮਤਿ ਦੀ ਧਰਮੀ ਹੈ हम हिमाचल प्रदेश से आए हैं हम हम जी डी सी बरसर में पढ़ते हैं और हम यहाँ पंजाब में तीन चार दिन से रुके हुए हमें कोई यहाँ पे कोई दिक्कत नहीं है और हम ये भी चाहते हैं की हिमाचल के जो भी भाई बहन है वो भी यहाँ पे घूमने आ सकते हैं और हम भाई पंजाब में भाईचारा चाहते हैं ਪੰਜਾਬ ਕੇ ਲੋਗਾਂ ਪੰਜਾਬ ਕੇ ਲੋਗੋਂ ਸੇ ਵੀ ਹੈ ਕਿ ਆਪ ਭੀ ਹਿਮਾਚਲ ਜਾ ਸਕ ਗੂਮ ਸਕਤੇ ਜਾਏ ਔਰ ਭਾਈਚਾਰਾ ਵਧਾਏ ਰੱਖੇ ਸਤਿਕਾਰ ਮੈਂ ਅੱਜ ਆਪਣੇ ਜਿਹੜੇ 50 ਸਟੂਡੈਂਟ ਸੀ ਉਹਨਾਂ ਨਾਲ ਲੁਧਿਆਣਾ ਹੁੰਦਾ ਹੋਇਆ ਪੰਜਾਬ ਗੋਲਡਨ ਟੈਂਪਲ ਸਾਹਿਬ ਤੇ ਪਹੁੰਚਿਆ ਇੱਥੇ ਮੈਂ ਸਾਰੇ ਜਿਹੜੇ ਮਾਨੀਏ ਜਥੇਦਾਰ ਹੈ ਉਹਨਾਂ ਨਾਲ ਵੀ ਮਿਲਣ ਦਾ ਮੈਨੂੰ ਮੌਕਾ ਮਿਲਿਆ ਤਤ ਮੇ ਸਾਡੀਆਂ ਧੀਆ ਸਾਡੇ ਬੱਚੇ ਵੀ ਨਾਲ ਹੈਗੇ ਆ ਔਰ ਸਾਨੂੰ ਜਦੋਂ ਅਸੀਂ ਉੱਥੋਂ ਚੱਲੇ ਆ ਸਾਨੂੰ ਇਹ ਡਰਾਇਆ ਗਿਆ ਕਿ ਪੰਜਾਬ ਚ ਹਾਲਤ ਬਹੁਤ ਖਰਾਬ ਹੈਗੇ ਆ ਪਰ ਅਸੀਂ ਜਿੱਦ ਕੀਤੀ ਹੈ ਕਿ ਇਸੀ ਹਾਲਤ ਅੰਦਰ ਚ ਜਾਾਂਗੇ ਔਰ ਇੱਕ ਪਿਆਰ ਦਾ ਸੰਦੇਸ਼ ਭਾਈ ਪਚਾਰੇ ਦਾ ਸੰਦੇਸ਼ ਅਸੀਂ ਹਿਮਾਚਲ ਦੀ ਤਰਫ ਤੇ ਪੰਜਾਬ ਚ ਲੈ ਕੇ ਜਾਾਂਗੇ ਔਰ ਅੱਜ ਇੱਥੇ ਆਣ ਦਾ ਸਾਡਾ ਇਹ ਮੌਕਾ ਹੈ ਕਿ ਅਭੀ ਅਸੀਂ ਵੀ ਹਿਮਾਚਲ ਪ੍ਰਦੇਸ਼ ਚ ਜਾ ਕੇ ਔਰ ਇੱਥੋਂ ਦੀ ਮੈਂ ਹਿਮਾਚਲ ਪ੍ਰਦੇਸ਼ ਦੇ ਜਿੰਨੇ ਮੇਰੇ ਭਾਈ ਭੈਣ ਹੈਗੇ ਆ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜਾ ਵੀ ਕੋਈ ਪੰਜਾਬ ਤੇ ਭਾਈ ਭੈਣ ਆਂਦਾ ਹੈ ਉਹਦੀ ਇੱਜ਼ਤ ਕਰੋ ਕਿਉਂਕਿ ਉਹਨਾਂ ਦੇ ਉੱਥੇ ਗੁਰਦਾਰੇ ਹੈਗੇ ਆ ਗੁਰੂਆਂ ਦੀ ਧਰਤੀ ਹੈਗੀ ਹੈ ਔਰ ਸਾਡਾ ਤਾਂ ਆਤਿਤੀ ਸਤਕਾਰ ਹੀ ਸਾਰਿਆਂ ਤੇ ਵੱਡੀ ਗੱਲ ਹੈ ਕਿਉਂਕਿ ਉਸ ਦੇਵ ਭੂਮੀ ਦੇ ਵਿੱਚ ਹਰ ਇੱਕ ਵਿਅਕਤੀ ਦੇ ਵਿਅਕਤੀ ਦੇ ਆਦਰ ਸਤਕਾਰ ਕਰਨ ਤੇ ਤਿਆਰ ਰਹਿੰਦਾ ਹੈ ਅਗਰ ਕਿਸੇ ਤੇ ਕੋਈ ਗਲਤ ਕੋਈ ਗਲਤੀ ਦਾਣ ਕੋਈ ਮਾਹੌਲ ਬਗਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏ ਜਿੱਤੇ ਤੇ ਦੋਨਾਂ ਪ੍ਰਦੇਸ਼ਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਇੱਕ ਸਿੱਖ ਪੰਥ ਦਾ ਇੱਕ ਹੀ ਮੈਸੇਜ ਹੈਗਾ ਕਿ ਸਾਰੇ ਨਾਲ ਸਤ ਮਤ ਜਾਣਵੀ ਜਾਵੇ ਲੇਕਿਨ ਦੂਜੇ ਦੀ ਰੱਖਿਆ ਕੀਤੀ ਜਾਵੇ ਤਾਂ ਹੋਰ ਕੌਣ ਬੰਦੇ ਹੈਗੇ ਜੋ ਮਾਹੌਲ ਖਰਾਬ ਕਰ ਰਹੇ ਹੋ ਹਿਮਾਚਲ ਪ੍ਰਦੇਸ਼ ਦਾ ਕੋਈ ਵੀ ਆਏ ਉਹਦਾ ਚਲਣਾ ਛੂਕੇ ਇੱਕ ਗੁਰੂ ਸਤਕਾਰ ਉਹਦਾ ਕੀਤਾ ਜਾਂਦਾ ਹੈ ਤਾਂ ਇਦਾਂ ਦਾ ਮਾਹੌਲ ਬਣਾ ਕੇ ਹੀ ਸ਼ਾਂਤੀ ਭਾਵ ਨਾਲ ਦੋਨੋਂ ਸਟੇਟ ਦੋਨੋਂ ਦੋਨੋਂ ਜਿਹੜੇ ਸਾਡੇ ਜਿਹੜਾ ਰਾਜੇ ਹੈਗੇ ਆ ਚਾਹੇ ਪੰਜਾਬ ਹੈ ਚਾਹੇ ਹਿਮਾਚਲ ਪ੍ਰਦੇਸ਼ ਹੈ ਉਸ ਸਦ ਭਾਵਨਾ ਉਹ ਭਾਈਚਾਰਾ ਬੜੇ ਗੁਰੂ ਦੀ ਗੁਰੂ ਜੀ ਦੀ ਅ ਇੱਛਾ ਨਾਲ ਜਾਂ ਉਹਨਾਂ ਦੇ ਅਸ਼ੀਰਵਾਦ ਨਾਲ ਸਾਰੇ ਦੋਨੋਂ ਪ੍ਰਦੇਸ਼ સમ੍ਰਿੱਧ ਹੋਣ ਔਰ ਇੱਥੇ ਦੇ ਧੀਆ ਇੱਥੇ ਦੀਆਂ ਭੈਣਾ ਇੱਥੇ ਦੇ ਬਜ਼ੁਰਗ ਬਿਲਕੁਲ ਆਪਣੀ ਉਹਨਾਂ ਦੀ ਸਵਸਥ ਰਹੇਨ ਔਰ ਅੱਗੇ ਪੂਰੇ ਪੂਰੇ ਸੰਸਾਰ ਤੇ ਉਹਨਾਂ ਦਾ ਨਾਮ ਹੋਏ ਇਹ ਹੀ ਮੈਂ ਜਥੇਦਾਰ ਦੇ ਚਰਣਾ ਚ ਬੇਨਤੀ ਕਰਦਾ ਹਾਂ ਕਿ ਸਾਨੂੰ ਅਸ਼ੀਰਵਾਦ ਦੋ ਔਰ ਤੁਸੀਂ ਵੀ ਇਹ ਮੈਸੇਜ ਜੋ ਹੈ ਸਾਨੂੰ ਭਾਈ ਭਾਰਿਆਂ ਨੂੰ ਦੋਨੋਂ ਸਟੇਟ ਤੰਦਰੁਸਤ ਸੂਬੇ ਦੇ ਲੋਕਾਂ ਨੂੰ ਦੇ ਦਿਨ ਤਾਂ ਮੈਂ ਬਹੁਤ ਤੁਹਾਡਾ ਧੰਨਵਾਦ ਹੋਵਾਂਗਾ ਬਾਈ ਗੁਰੂ ਜੀ ਕਾ ਬਾਈ ਗੁਰੂ ਜੀ ਦੀ ਫਤਿਹ ਤੁਸੀਂ ਦੇਖ ਰਹੇ ਹੋ 라이 ਪੰਜਾਬੀ ਟੀਵੀ